ਉਹ ਤੁਹਾਡੀ ਧੀ ਨੂੰ ਪੈਂਦਾ ਹੈ, ਉਹ ਤੁਹਾਡੀ ਭੈਣ ਨੂੰ ਪੈਂਦਾ ਹੈ, ਉਹ ਤੁਹਾਡੀ ਘਰ ਵਾਲੀ ਤੇ ਨਿਗਾਹ ਰੱਖਦਾ ਹੈ, ਤੇ ਤੁਸੀਂ ਐਡੇ ਚਗਲ ਹੋ ਗਏ ਜੇ ਯਾਰ, ਤੁਸੀਂ ਸਰੈਂਡਰ ਹੀ ਕਰਤਾ ਇੱਕ ਐਮਐਲਏ ਮਗਰ ਯਾਰ। ਸ਼ੁਰੂ ਨਹਿਰੂ ਤੋਂ ਲੱਗ ਜਾਓ ਤੁਸੀਂ, ਪਟੇਲ ਤੀਕਰ, ਨਹਿਰੂ, ਪਟੇਲ, ਇੰਦਰਾ ਗਾਂਧੀ ਤੇ ਅੱਜ ਦਾ ਮੌਜੂਦਾ ਪ੍ਰਾਈਮ ਮਿਨਿਸਟਰ, ਸਾਰਿਆਂ ਨੇ ਪੰਜਾਬ ਨਾਲ ਨਫ਼ਰਤ ਹੀ ਕੀਤੀ ਹੈ। ਸਰਦਾਰ ਜੀ, ਗੁਰਦਾਸ ਮਾਨ ਨਾਲ ਨਫ਼ਰਤ ਪੰਜਾਬ ਨੂੰ ਕਾਹਦੀ ਹੈ? ਪੰਜਾਬ ਨੂੰ ਉਹ ਦਿਨ ਨਹੀਂ ਭੁੱਲਦੇ ਪਏ ਜਦੋਂ ਕੇਪੀਐਸ ਗਿੱਲ ਦੇ ਕਹਿਣ ਤੇ ਇਹ ਲੋਕ ਅਖਾੜੇ ਲਾਉਂਦੇ ਸੀ। ਜਿਹੜੀ ਸਟੇਟ ਦੇ ਅੰਦਰ ਮਾਵਾਂ ਨੂੰ ਉਹਨਾਂ ਦਾ ਪੁੱਤਰਾਂ ਦਾ ਖੂਨ ਉਹਨਾਂ ਦੇ ਮੂੰਹ 'ਚ ਪਾਇਆ ਹੋਵੇ, ਤੁਸੀਂ ਕੀ ਕਹੋਗੇ? ਅਸੀਂ ਕਹਿੰਦੇ ਜੇ ਕਾਂਗਰਸ ਨੂੰ ਵੋਟ ਪਾਓਗੇ ਤਾਂ ਜਿਨ੍ਹਾਂ ਦੀ ਪੁਲਿਸ ਨੇ ਦਿੱਲੀ ਦੇ ਅੰਦਰ ਰਾਤ ਨੂੰ ਸੱਤ ਸੌ ਕੁੜੀ ਨਾਲ ਬਲਾਤਕਾਰ ਕੀਤਾ ਸੀ, ਮੁੜ ਕੇ ਬੱਚੇ ਵੱਢ ਕੇ ਮੂੰਹ 'ਚ ਖੂਨ ਪਾਇਆ ਸੀ ਜਨਾਨੀਆਂ ਦੇ, ਉਹਨੂੰ ਵੋਟ ਜਾਵੇਗੀ। ਪਰ ਪੰਜਾਬ ਦੀਆਂ ਲਾਸ਼ਾਂ ਤੇ ਅਫਸੋਸ ਨਹੀਂ ਕੀਤਾ ਕਿਸੇ ਨੇ, ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਭਾਜਪਾ ਨੇ ਕੀਤਾ। ਰਾਜਾ ਵੜਿੰਗ, ਅਸੀਂ ਵੋਟ ਤੈਨੂੰ ਪਾਈਏ ਜਾਂ ਸਾਡੇ ਲੋਕ ਤੈਨੂੰ ਵੋਟ ਪਾਉਣ, ਫਿਰ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਦਾ ਮਤਲਬ ਕੋਈ ਨਹੀਂ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਗੱਲਬਾਤ ਕਰਾਂਗੇ ਜਿਮਨੀ ਚੋਣ ਨੂੰ ਲੈ ਕੇ। ਜਿਮਨੀ ਚੋਣ ਦੇ ਵਿੱਚ ਆਪੋ ਆਪਣੇ ਜਿਹੜੇ ਕੈਂਡੀਡੇਟ ਆ ਮੈਦਾਨ ਦੇ ਵਿੱਚ ਉਤਰੇ ਹੋਏ ਆ ਤੇ ਜਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ। ਜਿਮਨੀ ਚੋਣ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸਾਡੇ ਨਾਲ ਇਸ ਟਾਈਮ ਮੌਜੂਦ ਨੇ ਐਡਵੋਕੇਟ ਹਰਪਾਲ ਖਾਰਾ ਜੀ। ਤਾਂ ਪੰਥਕ ਮੁੱਦਿਆਂ ਤੇ ਬੋਲਦੇ ਨੇ, ਪੰਥ ਦੀ ਗੱਲ ਕਰਦੇ ਨੇ, ਸਿੱਖ ਕੌਮ ਦੀ ਗੱਲ ਕਰਦੇ ਨੇ, ਤਾਂ ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਾਂਗੇ ਆਪਾਂ। ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇਕਰ ਗੱਲ ਕੀਤੀ ਜਾਵੇ ਜਿਮਨੀ ਚੋਣ ਤਰਨ ਤਾਰਨ ਦੇ ਵਿੱਚ, ਜੇਕਰ ਗੱਲ ਕਰੀਏ ਸੱਤਾ ਧਿਰ ਹਮੇਸ਼ਾ ਹੀ ਕਾਬਜ ਹੁੰਦੀ ਹੈ ਜਿਮਨੀ ਚੋਣ ਤੇ, ਪਰ ਇਸ ਵਾਰ ਹੈ ਜਿਹੜਾ ਅਖਾੜਾ ਵੱਖਰਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪੰਥਕ ਜੇਕਰ ਗੱਲ ਕੀਤੀ ਜਾਵੇ, ਪੰਥਕ ਸੀਟ ਹੈ, ਉੱਥੋਂ ਦੇ ਲੋਕ ਨੇ ਉਹ ਜਿਹੜੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਪੰਥਕ ਸਿੱਖ ਆਗੂ ਉੱਥੋਂ ਦੇ ਬਹੁਤ ਜ਼ਿਆਦਾ ਨੇ, ਤੇ ਜਿਹੜੇ ਕੀ ਗੱਲ ਕੀਤੀ ਜਾਵੇ ਇਸ ਟਾਈਮ ਹਵਾ ਵੀ ਔਰ ਲੋਕ ਵੀ ਮਨਦੀਪ ਸਿੰਘ ਸਿੱਧੂ ਦੇ ਨਾਲ ਹੈ ਜਿਹੜੇ ਬਹੁਤ ਜ਼ਿਆਦਾ ਨੇ। ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਕਿ ਵਾਰਸ ਅਕਾਲੀ ਦਲ ਦੇ ਝੋਲੀ 'ਚ ਜਾ ਸਕਦੀ ਹੈ ਜਿਹੜੀ ਜਿਮਨੀ ਚੋਣ ਹੈ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਜਿਹੜੀ ਉਹ ਸੀਟ ਹੈ, ਜੇ ਆਪਾਂ ਪੰਥਕ ਸੀਟ ਦੇ ਨਾਲ ਇੱਕ ਗੱਲ ਕਰੀਏ, ਉਹ ਧਰਤੀ ਹੀ ਵੱਖਰੀ ਹੈ।
ਹੂੰ
ਜਦੋਂ ਤੁਸੀਂ ਹਰੀਕਾ ਹੈਡ ਲੰਘੋਗੇ
ਜੀ
ਤਾਂ ਲੋਕਾਂ ਦੀ ਸੋਚ ਦਾ ਬੜਾ ਫਰਕ ਹੈ।
ਹੂੰ
ਉਹ ਜੇ ਅਸੀਂ ਸਦੀਆਂ ਪਿੱਛੇ ਵੀ ਚਲੇ ਜਾਈਏ ਤਾਂ ਉਹ ਲੋਕ ਪਹਿਲੇ ਉਹ ਲੋਕ ਨੇ ਜਿਹੜੇ ਜ਼ੁਲਮ ਦੇ ਖਿਲਾਫ ਉਹ ਲੜੇ ਨੇ, ਲੜੇ ਨੇ, ਮਰੇ ਨੇ, ਵੱਢੇ ਗਏ, ਜੇਲ੍ਹਾਂ ਚਲੇ ਗਏ।
ਹੂੰ
ਉਹਨਾਂ ਦਾ ਸਦੀਆਂ ਤੋਂ ਲੈ ਕੇ ਅੱਜ ਤੀਕਰ ਉਹਨਾਂ ਦਾ ਇਹੀ ਰਿਕਾਰਡ ਹੀ ਰਿਹਾ ਹੈ, ਕਿਉਂਕਿ ਸਭ ਤੋਂ ਪਹਿਲਾਂ ਜੇ ਆਵਾਜ਼ ਉੱਠੀ ਹੈ ਤਾਂ ਉਹ ਮਾਝੇ 'ਚ ਉੱਠੀ ਹੈ, ਤੇ ਮਾਝੇ ਦਾ ਕਿਹੜਾ ਸੀ?
ਹੂੰ ਹੂੰ
ਜਿਹੜਾ ਬਿਲਕੁਲ ਬਾਰਡਰ ਦੇ ਨਾਲ ਹੈ ਜਾਂ ਉਧਰ ਲਾਹੌਰ ਸੀ, ਇਹ ਸਾਰਾ ਮਾਝੇ ਦਾ ਏਰੀਆ ਸੀ। ਸੋ ਉੱਥੋਂ ਦੇ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਜਿਹੜੇ ਨੇ ਉਹ ਇੱਕ ਗੱਲ ਹੀ ਸੋਚਦੇ ਨੇ ਕਿ ਜਦੋਂ ਕੋਈ ਧੱਕਾ ਹੁੰਦਾ ਹੈ ਤਾਂ ਧੱਕੇ ਦੇ ਉਲਟੋ ਬੋਲਦੇ ਨੇ, ਧੱਕੇ ਦੇ ਉਲਟ ਵੋਟ ਵੀ ਪਾਉਂਦੇ ਨੇ।
ਹੂੰ
ਸੋ ਉੱਥੇ ਇੱਕ ਤਿੰਨ ਪਾਰਟੀਆਂ ਦਾ ਇਕੱਠੇ ਹੋਣਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਤੀਜਾ ਅਕਾਲੀ ਦਲ ਵਾਰਸ ਪੰਜਾਬ ਸਾਡੇ ਵਾਲਾ, ਤਾਂ ਇਹਨਾਂ ਦਾ ਤਿੰਨਾਂ ਦਾ ਇਕੱਠਾ ਹੋਣਾ ਇੱਕ ਬੜੀ ਨਵੀਂ ਦਿੱਖ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ ਤੇ ਜਿਹਦਾ ਰਿਜ਼ਲਟ ਵੀ ਬੜਾ ਪੋਜ਼ਿਟਿਵ ਲੱਗ ਰਿਹਾ ਹੈ। ਦੂਸਰੀ ਗੱਲ, ਮੈਂ ਕਈ ਚੈਨਲਾਂ ਤੇ ਕਹਿ ਚੁੱਕਾ ਕਿ ਜਿਹੜੇ ਵਿਰੋਧੀ ਧਿਰ ਹੈ, ਕਾਂਗਰਸ ਹੈ, ਅਕਾਲੀ ਹੈ, ਆਮ ਆਦਮੀ ਹੈ, ਭਾਜਪਾ ਹੈ, ਇਹਨਾਂ ਚਾਰਾਂ ਨੂੰ ਪੁੱਛੋ ਤੇ ਚਾਰਾਂ ਦੀਆਂ ਅੱਖਾਂ ਅੱਗੇ ਇੱਕੋ ਹੀ ਬੰਦਾ, ਭਾਈ ਅੰਮ੍ਰਿਤਪਾਲ। ਉਹ ਵਿਰੋਧੀ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਦੇ। ਉਹ ਪੰਜਾਬ 'ਚ ਮੁੱਖ ਮੰਤਰੀ ਹਰ ਇੱਕ ਨੂੰ ਬਰਦਾਸ਼ਤ ਕਰ ਲੈਣਗੇ, ਜੇ ਉਹ ਨਹੀਂ ਰਾਜ ਨੂੰ ਬਰਦਾਸ਼ਤ ਕਰਦੇ ਤੇ ਭਾਈ ਅੰਮ੍ਰਿਤਪਾਲ ਨੂੰ ਉਸ ਤੇ ਨਹੀਂ ਰਾਜ ਬਰਦਾਸ਼ਤ ਕਰ ਸਕਦੇ। ਉਹ ਹਰ ਪਾਰਟੀ ਦੇ ਗੁਨਾਹ ਬਖਸ਼ ਸਕਦੇ ਨੇ, ਹਰ ਪਾਰਟੀ ਨਾਲ ਰਲ ਸਕਦੇ ਨੇ, ਪਰ ਭਾਈ ਅੰਮ੍ਰਿਤਪਾਲ ਦੀ ਪਾਰਟੀ ਸ਼ੁਰੂ ਜਿੱਦਣ ਹੋਈ ਸੀ ਉਦੋਂ ਹੀ ਉਹ ਗਾਲਾਂ ਕੱਢਣ ਲੱਗ ਗਏ ਸੀ। ਸੋ ਜਿਹੜਾ ਮੈਨੂੰ ਲੱਗਦਾ ਹੈ ਕਿ ਇਹ ਚਾਰੇ ਪਾਰਟੀਆਂ ਜਿਹੜੀਆਂ ਨੇ ਬਿਲਕੁਲ ਇਹਨਾਂ ਇਲੈਕਸ਼ਨਾਂ ਦੇ ਕੋਲ ਆ ਕੇ ਇਹ ਸਾਰੇ ਜਿਹੜੇ ਇਕੱਠੇ ਹੋ ਕੇ, ਜਿਹੜਾ ਮੈਨੂੰ ਡਾਊਟ ਹੈ, ਇਹ ਆਮ ਆਦਮੀ ਨੂੰ ਹੀ ਵੋਟ ਪਾਉਣਗੇ।
ਕੀ ਗੱਲ ਹੈ, ਕਿਉਂ ਡਰ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਤੋਂ? ਤੁਹਾਡੇ ਵੱਲੋਂ ਵੀ ਕੀਤਾ ਗਿਆ ਜ਼ਿਕਰ, ਜੇਕਰ ਗੱਲ ਕੀਤੀ ਜਾਵੇ ਹੁਣ ਵੀ ਲੋਕ ਕਮੈਂਟਾਂ ਦੇ ਵਿੱਚ ਇਹੀ ਗੱਲ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰ ਲੱਗਦਾ ਸਰਕਾਰਾਂ ਨੂੰ। ਕਿਉਂ ਡਰ ਲੱਗਦਾ? ਤੁਸੀਂ ਵੀ ਬੜੇ ਵਾਰੀ ਇਸ ਗੱਲ ਦਾ ਮੁੱਦਾ ਚੁੱਕਦੇ ਹੋ, ਕੀ ਲੱਗਦਾ ਤੁਹਾਨੂੰ?
ਕਿਉਂਕਿ ਦਿੱਲੀ ਨੂੰ ਅੱਜ ਤੱਕ ਕਿਸੇ ਪਾਰਟੀ ਨੇ ਪੁੱਛਿਆ ਹੀ ਨਹੀਂ ਕਿ ਦਿੱਲੀ ਧੱਕਾ ਕਿਉਂ ਕਰਦੀ ਹੈ। ਕਿਸੇ ਨੇ ਪੁੱਛਿਆ ਹੀ ਨਹੀਂ ਕਿ ਤੂੰ ਦਿੱਲੀ ਇੰਨਾ ਪੰਜਾਬ ਨੂੰ ਨਫ਼ਰਤ ਕਰਦੀ ਹੈ ਕਿ ਸ਼ੁਰੂ ਨਹਿਰੂ ਤੋਂ ਲੱਗ ਜਾਓ ਤੁਸੀਂ ਪਟੇਲ ਤੀਕਰ, ਨਹਿਰੂ, ਪਟੇਲ, ਇੰਦਰਾ ਗਾਂਧੀ ਤੇ ਅੱਜ ਦਾ ਮੌਜੂਦਾ ਪ੍ਰਾਈਮ ਮਿਨਿਸਟਰ, ਸਾਰਿਆਂ ਨੇ ਪੰਜਾਬ ਨਾਲ ਨਫ਼ਰਤ ਹੀ ਕੀਤੀ ਹੈ। ਤੁਸੀਂ ਦੱਸੋ ਕਿਹੜੀ ਸਾਈਡ ਤੇ ਅੱਜ ਤੀਕਰ ਅਠੱਤਰ ਸਾਲ ਦੇ ਵਿੱਚ ਦਿੱਲੀ ਨੇ ਪੰਜਾਬ ਨੂੰ ਅਡਾਪਟ ਕੀਤਾ ਹੋਵੇ? ਜਦ ਵੀ ਕੋਈ ਹਮਲਾ ਹੋਇਆ ਹੈ, ਚਾਹੇ ਉਹ ਫਿਜ਼ੀਕਲ ਹਮਲਾ ਹੈ, ਚਾਹੇ ਉਹ ਤੁਸੀਂ ਬਿਆਨਬਾਜ਼ੀ ਹੈ, ਜੇ ਤੁਸੀਂ ਅੱਜ ਮੌਜੂਦਾ ਲਾ ਲਓ, ਅਜੇ ਝੋਨਾ ਵੱਢਿਆ ਨਹੀਂ ਗਿਆ ਤੇ ਧੂਆਂ ਬਾਰੇ ਪਹਿਲਾਂ ਹੀ ਪਿੱਟਣ ਲੱਗ ਗਏ ਨੇ। ਝੋਨਾ ਵੱਢਿਆ ਨਹੀਂ, ਪਰਾਲੀ ਨੂੰ ਅੱਗ ਨਹੀਂ ਲੱਗੀ, ਪਰ ਪੰਜਾਬ ਦਾ ਨਾਂ ਪਹਿਲਾਂ ਹੀ ਆ ਗਿਆ ਉੱਥੇ। ਨਫ਼ਰਤ ਵੱਡੀ ਤੋਂ ਵੱਡੀ ਚੇਅਰ ਦਿੱਲੀ ਦੀ ਜਿਹੜੀ ਹੈ, ਉਹ ਪੰਜਾਬ ਦੇ ਮਾੜੀ ਜਿਹੀ ਵੀ ਗੱਲ ਹੋਵੇ ਉਹਨੇ ਪੰਜਾਬ ਦੇ ਉਲਟ ਬਿਆਨ ਦੇਣਾ। ਇਹਨਾਂ 'ਚ ਨਫ਼ਰਤ ਹੈ ਜੀ, ਇਹ ਸਦੀਆਂ ਤੋਂ ਨਫ਼ਰਤ ਹੈ, ਇਹ ਖਤਮ ਨਹੀਂ ਹੋਣੀ। ਉਹ ਪਾਰਟੀਆਂ ਜਿਹੜੀਆਂ ਪੰਜਾਬ 'ਚ ਪਹਿਲਾਂ ਚੱਲਦੀਆਂ ਨੇ, ਉਹਨਾਂ ਨੂੰ ਸਿਰਫ ਪਾਵਰ ਨਾਲ ਲਿੰਕ ਹੈ। ਹੁਣ ਤੁਸੀਂ ਅਕਾਲੀਆਂ ਨੂੰ ਕੀ ਕਹੋਗੇ, ਜਿਹੜੇ ਖੁਦ ਹੀ ਇੰਨੇ ਵੱਡੇ ਗੁਨਾਹ ਕੀਤੇ ਨੇ, ਉਹਨਾਂ ਨੇ ਕੀ ਬੋਲਣਾ ਹੈ? ਆਮ ਆਦਮੀ ਦਿੱਲੀ ਚੋਂ ਹੈ, ਕਾਂਗਰਸ ਉਹੀ ਹੈ ਜਿਹਨੇ ਕਿਹਾ ਸੀ ਕਿ ਇਹ ਜਰਾਇਮ ਪੇਸ਼ਾ ਕੌਮ ਹੈ ਤੇ ਪੰਜਾਬ ਨੂੰ ਕਿਹਾ ਸੀ ਕਿ ਸਾਡਾ ਤਾਂ ਪੰਜਾਬ ਲੱਗਦਾ ਹੀ ਕੱਖ ਨਹੀਂ। ਸੋ ਜਿਹੜੇ ਪ੍ਰਾਈਮ ਮਿਨਿਸਟਰ ਨੇ, ਇੰਦਰਾ ਗਾਂਧੀ ਨੇ ਕਿਹਾ ਹੋਵੇ ਕਿ ਹਰਿਆਣਾ ਮੇਰੀ ਜ਼ਮੀਨ ਹੈ, ਮੈਂ ਪੰਜਾਬ ਨੂੰ ਕਿਵੇਂ ਦੇ ਦਿਆਂ? ਉਹਨੇ ਇਹ ਨਹੀਂ ਕਿਹਾ ਸੀ ਕਿ ਇੰਡੀਆ ਦੇ ਅੰਦਰ ਪੰਜਾਬ ਸਾਡੀ ਸਟੇਟ ਹੈ।
ਨਹਿਰੂ ਨੇ ਕਿਹਾ ਸੀ ਕਿ ਮੈਂ ਕਿਵੇਂ ਪੰਜਾਬੀ ਸੂਬਾ ਬਣਾ ਦਿਆਂ, ਮੇਰੇ ਤਾਂ ਲੋਕਾਂ ਦੀ ਗਿਣਤੀ ਘਟ ਜੇਗੀ। ਉਹਨਾਂ ਨੇ ਸਿੱਖ ਉਸ ਨੇ ਸਿੱਖਾਂ ਨੂੰ ਅਡਾਪਟ ਨਹੀਂ ਕੀਤਾ। ਇੰਦਰਾ ਗਾਂਧੀ ਨੇ ਪੰਜਾਬ ਨੂੰ ਅਡਾਪਟ ਨਹੀਂ ਕੀਤਾ। ਜਿਹੜੀ ਭਾਜਪਾ ਹੈ, ਉਹਨੇ ਸੱਤ ਸੌ ਕਿਸਾਨ ਮਰ ਗਿਆ ਉੱਥੇ ਬੈਠਾ ਬਾਰਡਰ ਤੇ, ਉਹਨੇ ਕਿਸਾਨ ਇੰਟਰ ਨਹੀਂ ਹੋਣ ਦਿੱਤੇ। ਆਮ ਆਦਮੀ ਨੇ ਕਿਸਾਨਾਂ ਤੇ ਗੋਲੀ ਚਲਾਈ, ਸ਼ੁਭਕਰਨ ਮਰਿਆ ਪਿਛਲੇ ਸਾਲ। ਕਿਸਾਨਾਂ ਤੇ ਟਰਾਲੀਆਂ ਸਾੜ ਦਿੱਤੀਆਂ ਗਈਆਂ, ਉਹਨਾਂ ਦੇ ਵਹੀਕਲ ਚੋਰੀ ਕਰ ਲਏ ਗਏ। ਇਹ ਆਮ ਆਦਮੀ ਪਾਰਟੀ ਹੈ। ਕਾਂਗਰਸ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਪੱਚੀ ਹਜ਼ਾਰ ਮੁੰਡਾ ਫੇਕ ਐਨਕਾਊਂਟਰ 'ਚ ਲੱਖਾਂ ਹੀ ਮਾਰੇ, ਪੱਚੀ ਤਾਂ ਚਲ ਗਿਣਤੀ ਹੈ ਨਾ ਇੱਕ ਜੀ। ਉਹਨਾਂ ਨੂੰ ਡੀਜੀਪੀ ਬਣਾਇਆ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਖੋਹ ਖੋਹ ਕੇ ਨੌਜਵਾਨ ਮਾਰੇ। ਤੁਸੀਂ ਦੇਖੋ, ਇਹੋ ਜੀ ਸਟੇਟ, ਇੱਕ ਬੰਨੇ ਸਿਵਾ ਬਲਦਾ ਹੈ, ਦੂਜੇ ਬੰਨੇ ਅਖਾੜੇ ਲੱਗਦੇ ਨੇ। ਬਾਨਵੇਂ ਤਰਾਨਵੇਂ ਚ ਕੀ ਹੋਇਆ ਸੀ? ਹੋਵੇ ਤੁਹਾਨੂੰ ਪੰਜਾਬ ਨਾਲ ਅਟੈਚਮੈਂਟ, ਤੁਹਾਨੂੰ ਪੰਜਾਬ ਦਾ ਸੂਬਾ ਲੱਗਦਾ ਹੋਵੇ ਤੇ ਮਾਵਾਂ ਵੈਣ ਪਾਉਣ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਮੰਤਰੀ ਉੱਠ ਕੇ ਰਾਤ ਨੂੰ ਨਾਈਟ ਲਾ ਕੇ ਸਿੰਗਰਾਂ ਦੇ ਨਾਲ ਉਥੋਂ ਨੱਚਦੇ ਹੋਣ। ਹੋਰ ਜੀ ਸਰਦਾਰ ਜੀ, ਗੁਰਦਾਸ ਮਾਨ ਨਾਲ ਨਫ਼ਰਤ ਪੰਜਾਬ ਨੂੰ ਕਾਹਦੀ ਹੈ? ਪੰਜਾਬ ਨੂੰ ਉਹ ਦਿਨ ਨਹੀਂ ਭੁੱਲਦੇ ਪਏ ਜਦੋਂ ਕੇਪੀਐਸ ਗਿੱਲ ਦੇ ਕਹਿਣ ਤੇ ਇਹ ਲੋਕ ਅਖਾੜੇ ਲਾਉਂਦੇ ਸੀ। ਇੱਕ ਸਾਈਡ ਤੇ ਵੀਹ ਵੀਹ ਪੱਚੀ ਪੱਚੀ ਮੁੰਡੇ ਆ ਮੁਸਤਫੇ ਹੋਰਾਂ ਨੇ ਮਾਰੇ ਸੀ। ਕਿਸੇ ਨੇ ਪੁੱਛਿਆ ਉਹਨਾਂ ਨੂੰ? ਕਿਸੇ ਨੇ ਹੱਥਾਂ 'ਚ ਕਿੱਲ ਠੋਕਤੇ, ਕਿਸੇ ਨੇ ਸਿਰ ਹੀ ਉੱਤੋਂ ਲਾਹਤਾ, ਕਿਸੇ ਨੇ ਲੱਤਾਂ ਅੱਡ ਵੱਢਤੀਆਂ, ਬਾਹਾਂ ਅੱਡ ਵੱਢਤੀਆਂ। ਤੇ ਜਿਹੜੀ ਸਟੇਟ ਦੇ ਅੰਦਰ ਮਾਵਾਂ ਨੂੰ ਉਹਨਾਂ ਦਾ ਪੁੱਤਰਾਂ ਦਾ ਖੂਨ ਉਹਨਾਂ ਦੇ ਮੂੰਹ 'ਚ ਪਾਇਆ ਹੋਵੇ, ਤੁਸੀਂ ਕੀ ਕਹੋਗੇ? ਉਹ ਪਾਰਟੀਆਂ ਸਾਡੇ ਨਾਲ ਖਲੋਣਗੀਆਂ? ਹੁਣ ਸਾਡੀ ਜਿਹੜੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਹੈ, ਉਹਨੇ ਬੋਲਣਾ, ਉਹਨੇ ਹਿਸਾਬ ਪੁੱਛਣਾ ਕਿ ਉਹ ਅਖਾੜੇ ਤੇ ਉਹ ਲਾਸ਼ ਦਾ ਕੀ ਸਬੰਧ ਸੀ, ਉਹ ਕਿਉਂ ਹੁੰਦਾ ਸੀ? ਇੱਕ ਦਿਨ ਪੱਚੀ ਬੰਦੇ ਮਰਦੇ ਨੇ ਤੇ ਰਾਤ ਨੂੰ ਉਹਨਾਂ ਦਾ ਸਿੰਗਰ ਉਹੀ ਉੱਠ ਕੇ ਰਾਤ ਨੂੰ ਪੰਜਾਬ 'ਚ ਨੱਚਦਾ, ਮੰਤਰੀ ਨੱਚਦੇ ਨੇ, ਪੰਜਾਬ ਦਾ ਡੀਜੀਪੀ ਨੱਚਦਾ। ਉਹ ਕਾਰਨ ਕੀ ਸੀ? ਇਸ ਸਵਾਲ ਦਾ ਜਵਾਬ ਤਾਂ ਲੈਣਾ ਹੀ ਪੈਣਾ ਨਾ ਜੀ। ਕਿ ਇੱਕ ਬੰਦਾ ਮਰ ਜੇ ਇੰਡੀਆ ਦੇ ਅੰਦਰ ਤੇ ਦੁਹਾਈ ਪੈ ਜਾਂਦੀ ਹੈ, ਉਹ ਸਾਰਾ ਉਹਨਾਂ ਦਾ ਜਿੰਨਾ ਉਹਨਾਂ ਦਾ ਕੁਨਬਾ ਸਾਰਾ ਉਹਨਾਂ ਦਾ ਉੱਠ ਕੇ ਅਫਸੋਸ ਕਰਦਾ ਹੈ, ਪਰ ਪੰਜਾਬ ਦੀਆਂ ਲਾਸ਼ਾਂ ਤੇ ਅਫਸੋਸ ਨਹੀਂ ਕੀਤਾ ਕਿਸੇ ਨੇ, ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਭਾਜਪਾ ਨੇ ਕੀਤਾ, ਕੋਈ ਲਿੰਕ ਹੀ ਨਹੀਂ। ਹਰਮੰਦਰ ਸਾਹਿਬ ਤੇ ਹਮਲਾ ਹੁੰਦਾ ਹੈ, ਇੱਕ ਇੱਕ ਨਿੱਕੇ ਬੱਚੇ ਤੋਪਾਂ ਦੇ ਨਾਲ ਉਡਾ ਦਿੱਤੇ ਜਾਂਦੇ ਨੇ। ਇਹਨਾਂ ਦੇ ਆਪਦੇ ਜਿਹੜੇ ਉਦੋਂ ਦੇ ਹਾਇਰ ਅਥਾਰਟੀਆਂ ਸੀ, ਉਹਨਾਂ ਦੀਆਂ ਆਪਦੀਆਂ ਕਿਤਾਬਾਂ ਛਪ ਚੁੱਕੀਆਂ ਨੇ। ਉਹਨਾਂ ਨੇ ਕਿਹਾ ਸੀ ਕਿ ਉੱਥੇ ਖੂਨ ਹੀ ਖੂਨ ਸੀ, ਜਿਹੜੇ ਬੰਦੇ ਨਹੀਂ ਮਰੇ ਸੀ, ਜਿਉਂਦੇ ਸੀ, ਆਰਮੀ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਯਾਰ ਇੱਕ ਐਸੀ ਸਟੇਟ ਜਿਹਨੂੰ ਹਮੇਸ਼ਾ ਹੀ ਉੱਨੀ ਸੌ ਸੰਤਾਲੀ ਤੋਂ ਬਾਅਦ ਨਫ਼ਰਤ ਹੀ ਕੀਤੀ ਗਈ, ਉਹਦੀ ਆਪਦੀ ਪਾਰਟੀ ਤਾਂ ਕੋਈ ਵੀ ਨਹੀਂ ਨਾ ਜੀ।
ਆਪਦੀ ਪਾਰਟੀ ਉਹ ਹੋਵੇ ਕਿ ਜਿਹੜੀ ਪੰਜਾਬ ਦੀ ਗੱਲ ਪੁੱਛੇ, ਜਿਹੜਾ ਪੁੱਛੇ ਕਿ ਉਹਨਾਂ ਦਾ ਹਿਸਾਬ ਦਿਓ, ਕਤਲ ਕਿਉਂ ਕੀਤੇ, ਉਹ ਕਿਹਨੇ ਪੁੱਛਣਾ? ਇਹ ਤਾਂ ਕਹਿੰਦੇ ਨੇ ਜੀ ਤੁਸੀਂ ਗੱਲ ਖਾਲ ਦੀ ਕਰ ਲਓ, ਸੜਕ ਬਣਾਉਣ ਦੀ ਕਰ ਲਓ ਤੇ ਵਿਆਹ ਸ਼ਾਦੀਆਂ ਤੇ ਅਸੀਂ ਆ ਜਾਂਗੇ, ਇਕਵੰਜਾ ਇਕਵੰਜਾ ਹਜ਼ਾਰ ਤੁਹਾਨੂੰ ਸ਼ਗਨ ਦੇ ਜਾਂਗੇ। ਐਦੂ ਬਾਅਦ ਤਾਂ ਸੋਚ ਹੀ ਨਹੀਂ ਸਾਡੀ ਰਹਿ ਗਈ। ਅਸੀਂ ਤਾਂ ਆਪਦਾ ਪੰਜਾਬ ਦਾ ਬੇੜਾ ਆਪ ਹੀ ਬਹਾ ਲਿਆ ਤੇ ਸਾਡੇ ਨਾਲ ਬਹਾਇਆ ਕਿਹਨੇ, ਸਾਡੀ ਮੱਤ ਕਿਹਨੇ ਮਾਰੀ? ਇਹਨਾਂ ਲੀਡਰਾਂ ਨੇ। ਸੋ ਸਾਡੀ ਇੱਕ ਐਸੀ ਪਾਰਟੀ ਹੈ ਜਿਹਨੂੰ ਹਰਾਉਣ ਦੇ ਲਈ ਦਿੱਲੀ ਤੋਂ ਲੈ ਕੇ ਪੰਜਾਬ ਦੀਆਂ ਜਿੰਨੀਆਂ ਵੀ ਇਹ ਪੁਰਾਣੀਆਂ ਪਾਰਟੀਆਂ ਨੇ, ਸਾਰੀਆਂ ਵਨ ਸਾਈਡਡ।
ਕਾਂਗਰਸ ਦੇ ਰਾਜਾ ਵੜਿੰਗ ਦਾ ਬਿਆਨ ਤੁਸੀਂ ਸੁਣਿਆ ਹੋਣਾ ਪਿਛਲੇ ਦਿਨੀ, ਤਾਂ ਜਿਹੜੀ ਮਨਦੀਪ ਸਿੰਘ ਦੇ ਲਈ ਹੈ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਇਹਨਾਂ ਨੂੰ ਵੋਟ ਪਾਈ ਜਾਵੇਗੀ, ਮਨਦੀਪ ਨੂੰ ਵੋਟ ਪਾਈ ਜਾਵੇਗੀ, ਤਾਂ ਇਹ ਤਾਂ ਵਾਰਿਸ ਅਕਾਲੀ ਦਲ ਪੰਜਾਬ ਨੂੰ ਜਾਵੇਗੀ।
ਦੇਖੋ, ਅਸੀਂ ਵੀ ਇਹੀ ਗੱਲ ਕਰਦੇ ਆ ਨਾ ਜੀ, ਅਸੀਂ ਵੀ ਕਹਿੰਦੇ ਆ ਕਿ ਜੇ ਤੁਸੀਂ ਕਾਂਗਰਸ ਨੂੰ ਵੋਟ ਪਾਉਂਗੇ ਤਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ, ਵੋਟ ਉਧਰ ਜਾਵੇਗੀ। ਅਸੀਂ ਕਹਿੰਦੇ ਜੇ ਕਾਂਗਰਸ ਨੂੰ ਵੋਟ ਪਾਉਂਗੇ ਤਾਂ ਜਿਨ੍ਹਾਂ ਦੀ ਪੁਲਿਸ ਨੇ ਦਿੱਲੀ ਦੇ ਅੰਦਰ ਰਾਤ ਨੂੰ ਸੱਤ ਸੌ ਕੁੜੀ ਨਾਲ ਬਲਾਤਕਾਰ ਕੀਤਾ ਸੀ, ਮੁੜ ਕੇ ਬੱਚੇ ਵੱਢ ਕੇ ਮੂੰਹ 'ਚ ਖੂਨ ਪਾਇਆ ਸੀ ਜਨਾਨੀਆਂ ਦੇ, ਉਹਨੂੰ ਵੋਟ ਜਾਵੇਗੀ।
ਪਰ ਕਾਂਗਰਸ ਦੇ ਰਾਜਾ ਵੜਿੰਗ ਕਹਿੰਦੇ ਨੇ ਕਿ ਜੇਕਰ ਉਹਨਾਂ ਨੂੰ ਜਾਵੇਗੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਵੇਗੀ, ਜੋ ਖਾਲਿਸਤਾਨ ਦੀ ਮੰਗ ਕਰਦੇ ਨੇ। ਖਾਲਿਸਤਾਨ ਦੇ ਬਦਲੇ ਕੀ ਹੋਇਆ? ਪਹਿਲਾਂ ਵੀ ਦੰਗੇ ਕਰਵਾਏ ਗਏ।
ਨਹੀਂ, ਮੈਂ ਖਾਲਿਸਤਾਨ ਦੀ ਗੱਲ ਇੱਕ ਆਪਾਂ ਅਲੱਗ ਬਾਅਦ ਚ ਕਰਦੇ ਆਂ। ਤੁਸੀਂ ਮੈਨੂੰ ਦੱਸੋ, ਜਿਨ੍ਹਾਂ ਨੇ ਪੰਜਾਬ ਤੇ ਇੰਡੀਆ 'ਚ ਕੋਹ ਕੋਹ ਕੇ ਬੱਚੇ ਮਾਰੇ ਹੋਣ, ਪਹਿਲੀ ਵਾਰ ਹਿੰਦੁਸਤਾਨ ਦੀ ਸਟੇਟ ਉੱਠ ਕੇ ਕੁੜੀਆਂ ਦੀਆਂ ਇੱਜ਼ਤਾਂ ਲੁੱਟੇ, ਰਾਜਾ ਵੜਿੰਗ, ਅਸੀਂ ਵੋਟ ਤੈਨੂੰ ਪਾਈਏ ਜਾਂ ਸਾਡੇ ਲੋਕ ਤੈਨੂੰ ਵੋਟ ਪਾਉਣ, ਫਿਰ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਦਾ ਮਤਲਬ ਕੋਈ ਨਹੀਂ, ਖਤਮ ਹੋ ਗਿਆ। ਫਿਰ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਦਾ ਕੀ ਰਿਜ਼ਲਟ ਹੈ? ਜਿਹਨੇ ਅਕਾਲ ਤਖਤ ਸਾਹਿਬ ਨੂੰ ਵੰਗਾਰਿਆ, ਉਸ ਨੂੰ ਵੋਟ ਪਾਈਏ ਰਾਜਾ, ਉਹ ਚੰਗਾ ਨਹੀਂ ਲੱਗਦਾ। ਉਹਦਾ ਸਾਨੂੰ ਸੋਚਣਾ ਪਏਗਾ। ਤੂੰ ਤਾਂ ਇੱਕ ਸਨੀ ਦੇ ਗੱਲ ਤੇ ਅੜ ਗਿਆ ਹੈ, ਬਾਕੀ ਜੋ ਜਿਹੜੀ ਦੇਸ਼ ਦੀ ਗੱਲ ਕਰਦਾ ਹੈ, ਇਹ ਤਾਂ ਕੁਦਰਤੀ ਇੱਕ ਸਿਸਟਮ ਹੈ। ਰਸ਼ੀਆ ਦੇ ਕਿੰਨੇ ਟੁਕੜੇ ਹੋ ਗਏ ਔਰ ਪਿੱਟੇ, ਇੰਗਲੈਂਡ ਦੇ ਕਿੰਨੇ ਟੁਕੜੇ ਹੋਏ, ਪਿੱਟੇ। ਜਦੋਂ ਤੁਸੀਂ ਧਰਮ ਦੇ ਆਧਾਰ ਤੇ ਜਸਟਿਸ ਦਿੰਦੇ ਹੋ, ਜਦੋਂ ਤੁਸੀਂ ਇੱਕ ਜਾਤ ਪਾਤ ਦੇ ਆਧਾਰ ਤੇ ਤੁਸੀਂ ਇਨਸਾਫ ਦਿੰਦੇ ਹੋ, ਤਾਂ ਉਸ ਵਕਤ ਲੋਕ ਕੀ ਕਹਿਣਗੇ? ਤੁਸੀਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹਿੰਦੁਸਤਾਨ ਨੂੰ ਆਜ਼ਾਦ ਕਿਉਂ ਮੰਗਦੇ ਸੀ? ਤੁਸੀਂ ਤਾਂ ਮੰਗਦੇ ਸੀ ਕਿ ਅੰਗਰੇਜ਼ ਨੇ ਗੋਲੀ ਮਾਰੀ ਸੀ ਜਲਿਆਂ ਵਾਲੇ ਬਾਗ 'ਚ। ਤੁਸੀਂ ਤਾਂ ਮੰਗਦੇ ਸੀ ਕਿ ਅੰਗਰੇਜ਼ ਨੇ ਇੰਡੀਅਨ ਬੰਦਿਆਂ ਨੂੰ ਕਿਹਾ ਸੀ ਕਿ ਇਹਨਾਂ ਨੂੰ ਕਿਸੇ ਵੀ ਅੰਦਰ ਡੌਗ ਜਾਂ ਇੰਡੀਅਨ ਨੂੰ ਅਲਾਉਡ ਨਹੀਂ ਅੰਦਰ ਆਉਣਾ। ਤੁਸੀਂ ਤਾਂ ਇੰਡੀਆ ਮੰਗਦੇ ਸੀ ਕਿ ਉੱਥੇ ਹਰ ਧਰਮ ਦੀ ਬੇਅਦਬੀ ਹੁੰਦੀ ਸੀ, ਤੇ ਇਸ਼ੂ ਤਾਂ ਫੇਰ ਉੱਥੇ ਹੀ ਆ ਗਿਆ ਨਾ ਜੀ। ਜਦੋਂ ਤੁਸੀਂ ਅੰਗਰੇਜ਼ ਵਾਲਾ ਪ੍ਰੋਸੀਜਰ ਅਡਾਪਟ ਕਰੋਗੇ, ਜਦੋਂ ਅਫਗਾਨ ਤੇ ਮੁਗਲ ਵਾਲਾ ਪ੍ਰੋਸੀਜਰ ਅਡਾਪਟ ਕਰੋਗੇ, ਤਾਂ ਲੋਕ ਆਪਣੇ ਆਪ ਹੀ ਕਹਿਣਗੇ ਕਿ ਸਾਡਾ ਖਹਿੜਾ ਛੱਡੋ ਲੀਡਰੋ।
ਸੋ ਜੋ ਅੰਗਰੇਜ਼ਾਂ ਨੇ ਵੀ ਇਹ ਕਿਹਾ ਸੀ ਕਿ ਸੰਤਾਲੀ ਚ ਉਹ ਬੰਦੇ ਬਹਿ ਗਏ ਨੇ ਜਿਹੜੇ ਇਸ ਦੇਸ਼ ਨੂੰ ਖਤਮ ਕਰ ਦੇਣਗੇ। ਅੰਗਰੇਜ਼ਾਂ ਨੇ ਪਹਿਲਾਂ ਕਿਹਾ ਸੀ ਕਿ ਥੋੜੇ ਸਮੇਂ ਬਾਅਦ ਐਡੀ ਗੰਦੀ ਰਾਜਨੀਤੀ ਹੋ ਜਾਏਗੀ, ਇਸ ਦੇਸ਼ ਦੇ ਕਈ ਟੁਕੜੇ ਹੋਣਗੇ। ਉਹ ਤਾਂ ਅੰਗਰੇਜ਼ ਹੀ ਬੋਲ ਗਿਆ ਸੀ ਪਹਿਲਾਂ ਕਿ ਇਹੋ ਜਿਹੇ ਲੀਡਰ ਤੁਹਾਡੇ ਇੰਡੀਆ ਚ ਆਉਣਗੇ। ਮੈਂ ਤੁਹਾਨੂੰ ਦੱਸੀ ਹੈ ਨਾ, ਤੁਸੀਂ ਅੰਗਰੇਜ਼ਾਂ ਤੋਂ ਆਜ਼ਾਦੀ ਮੰਗੀ, ਤੁਸੀਂ ਅਫਗਾਨ ਤੋਂ ਮੰਗੀ, ਤੁਸੀਂ ਮੁਗਲ ਤੋਂ ਮੰਗੀ। ਕਿਉਂ ਆਜ਼ਾਦੀ ਮੰਗੀ? ਕਿਉਂਕਿ ਉਹ ਲੋਕ ਜਾਤ ਪਾਤ ਤੇ ਧਰਮ ਦੇ ਆਧਾਰ ਤੇ ਇਨਸਾਫ ਕਰਦੇ ਸੀ। ਰਾਜਾ ਵੜਿੰਗ, ਢਾਈ ਲੱਖ ਬੰਦਾ ਸੀ ਤੁਹਾਡਾ ਅੱਤਵਾਦੀ ਇੰਡੀਆ ਦੇ ਅੰਦਰ, ਤੂੰ ਕਿਤੇ ਕਿਹਾ ਕਿ ਉਹ ਅੱਤਵਾਦੀ ਕਿੱਥੇ ਨੇ ਇੰਡੀਆ ਦੇ ਅੰਦਰ? ਉਹ ਢਾਈ ਲੱਖ ਸੀ ਘੱਟੋ ਘੱਟ ਜਿਨ੍ਹਾਂ ਨੇ ਸਿੱਖ ਕੋਹ ਕੋਹ ਕੇ ਮਾਰੇ। ਇੱਕ ਪ੍ਰਾਈਮ ਮਿਨਿਸਟਰ ਕਵੇ, ਇੱਕ ਉਦੋਂ ਦਾ ਗ੍ਰਹਿ ਮੰਤਰਾਲੇ ਸਾਥ ਦੇਵੇ ਉਹਨਾਂ ਦਾ, ਉਦੋਂ ਦੇ ਆਈਜੀ ਡੀਜੀਪੀ ਉਹ ਸਾਥ ਦੇਣ ਭੀੜ ਦਾ। ਯਾਰ, ਇਸ ਤਰ੍ਹਾਂ ਤਾਂ ਸਾਡੇ ਨਾਲ ਅਫਗਾਨ ਨੇ ਵੀ ਨਹੀਂ ਕੀਤਾ, ਅੰਗਰੇਜ਼ ਨੇ ਵੀ ਨਹੀਂ ਕੀਤਾ, ਅਜੇ ਤੂੰ ਉਸ ਮੁੱਦੇ ਤੇ ਸਾਨੂੰ ਸਵਾਲ ਪੁੱਛਦਾ। ਸੋ ਉਹਨਾਂ ਦੀ ਪਾਰਟੀ ਨੂੰ ਕਿਵੇਂ ਵੋਟ ਪਾਈਏ? ਹੁਣ ਉਹ ਅਕਾਲੀ ਆ ਗਏ, ਜਿਨ੍ਹਾਂ ਦੇ ਡੀਜੀਪੀ ਉਹ ਲਾਇਆ ਜਿਨ੍ਹਾਂ ਨੇ ਸਿੱਖਾਂ ਦੇ ਮੁੰਡਿਆਂ ਦੀਆਂ ਲੱਤਾਂ ਬਾਹਾਂ ਦੇ ਟੁਕੜੇ ਕਰਦਾ ਸੀ, ਜਿਹੜੇ ਭੱਠੀ ਦੇ ਵਿੱਚ ਜਿਉਂਦਿਆਂ ਨੂੰ ਸੁੱਟਦਾ ਸੀ, ਜਿਹੜਾ ਪਿੱਛੋਂ ਪ੍ਰਾਈਵੇਟ ਪਾਰਟ ਦੇ ਵਿੱਚ ਸਰੀਏ ਪਾਉਂਦਾ ਸੀ। ਗੁਰੂ ਗ੍ਰੰਥ ਸਾਹਿਬ ਬਾਰੇ ਇੱਕ ਬੰਦਾ ਬੋਲ ਰਿਹਾ ਸੀ, ਇਹਨਾਂ ਦਾ ਕੋਈ ਹਾਇਰ ਅਥਾਰਟੀ, ਉਹ ਕਹਿ ਰਿਹਾ ਸੀ ਗੁਰੂ ਗ੍ਰੰਥ ਸਾਹਿਬ ਦੇ ਡੰਡਿਆਂ ਨਾਲ ਹਮਲਾ ਸੁਮੇਧ ਸਿੰਘ ਸੈਣੀ ਕਰਦਾ ਸੀ। ਯਾਰ, ਉਹ ਤੁਸੀਂ ਡੀਜੀਪੀ ਲਾਤਾ। ਇੱਕ ਡੇਰਾ ਪ੍ਰੇਮੀ ਉੱਠ ਕੇ ਕਹਿਣ ਕਿ ਸਿੱਖੋ ਤੁਹਾਡਾ ਗੁਰੂ ਲੈ ਚੱਲਿਆ, ਲੱਭ ਲਓ, ਤੇ ਤੂੰ ਸਰਦਾਰ ਜੀ ਘਰੇ ਬੈਠਾ ਮੌਜ ਨਾਲ ਗੱਲਾਂ ਕਰੇ, ਤੂੰ ਹੱਸੇ, ਤਾੜੀ ਮਾਰੇ। ਕਮਾਲ ਦੀ ਗੱਲ ਆ। ਅਜੇ ਤੁਸੀਂ ਅਕਾਲੀ ਜੇ ਯਾਰ, ਅਜੇ ਤਾਂ ਤੁਸੀਂ ਕਹਿੰਦੇ ਹੋ ਕਿ ਪੰਜਾਬ ਹੀ ਸਾਡਾ ਹੈ, ਅਸੀਂ ਮਹਾਰਾਜ ਦੇ ਪੂਰਨ ਗੁਰਸਿੱਖ ਹਾਂ। ਕਿਹੜੀ ਸਾਈਡ ਤੋਂ ਗੁਰਸਿੱਖ ਜੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੂੰ ਤੁਹਾਡੇ ਰਾਜ ਚ ਹੋਵੇ ਤੁਸੀਂ ਕਰਾਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਹਾਡੇ ਰਾਜ ਚ ਹੋਵੇ ਤੁਸੀਂ ਕਰਾਓ, ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਤੁਸੀਂ ਡੀਜੀਪੀ ਲਾਓ ਜਿਹਨੇ ਪੰਜਾਬ ਮਾਰ ਕੇ ਰੱਖ ਦਿੱਤਾ, ਅਜੇ ਤੁਹਾਨੂੰ ਵੋਟ ਪਾ ਦਈਏ। ਹੁਣ ਤੀਜੀ ਆਮ ਆਦਮੀ ਆ ਗਈ। ਹੁਣ ਆਮ ਆਦਮੀ ਨੂੰ ਕੀ ਕਹੀਏ ਜਿਹਨੇ ਗੋਲੀ ਚਲਾਈ ਕਿਸਾਨਾਂ ਤੇ, ਜਿਹਨੇ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਕੁਝ ਘੰਟਿਆਂ ਹੀ ਦੇ ਦਿਆਂਗੇ। ਉਹ ਮੇਰੇ ਨਾਲ ਵੀ ਗੱਲ ਕੀਤੀ ਸੀ, ਕੁਝ ਵੀ ਨਹੀਂ ਹੋਇਆ। ਤੁਸੀਂ ਸੁਖਬੀਰ ਬਾਦਲ ਨੂੰ ਬਚਾਇਆ। ਦੋ ਹਜ਼ਾਰ ਤੇਈ ਚ ਤੁਸੀਂ ਪੰਜਾਬ ਦੇ ਮੁੰਡੇ ਕੁੱਟ-ਕੁੱਟ ਕੇ ਜੇਲ੍ਹਾਂ 'ਚ ਭੇਜੇ। ਤੁਸੀਂ ਤੁਹਾਨੂੰ ਵੋਟ ਦਾ ਕੀ ਅਧਿਕਾਰ ਹੈ, ਦੱਸ ਦਿਓ। ਇਹ ਸੜਕਾਂ ਬਣਨੀਆਂ ਜੀ, ਸੜਕਾਂ ਬਣਨੀਆਂ, ਖਾਲ ਬੰਨੇ, ਇਹ ਡਿਪਾਰਟਮੈਂਟ ਦੀ ਡਿਊਟੀ ਹੈ। ਇਹਨੂੰ ਤੁਸੀਂ ਡਿਵੈਲਪਮੈਂਟ ਗਿਣ ਰਹੇ ਹੋ ਯਾਰ। ਸੜਕ ਸੈਂਟਰ ਗਵਰਨਮੈਂਟ ਨੇ ਯੋਜਨਾ 'ਚ ਬਣਾਤੀ, ਉਹ ਬੰਨੀਆਂ ਹੀ ਬੰਨੀਆਂ ਨੇ।
ਜੇ ਕੋਈ ਬੰਦਾ ਕਵੇ ਸੜਕ ਬਣਾਤੀ, ਸੜਕ ਤਾਂ ਬਣਨੀਆਂ ਹੀ ਬਣਨੀਆਂ ਨੇ, ਸਾਰੀ ਇੰਡੀਆ 'ਚ ਬਣੀਆਂ ਨੇ। ਹੁਣ ਕੱਲ ਨੂੰ ਭਾਰਤ ਮਾਲਾ ਤੇ ਹੱਥ ਰੱਖ ਲਿਆ ਜੇ, ਫਿਰ ਇਹਨਾਂ ਨੂੰ ਇੰਨੀ ਅਕਲ ਮੌਤ ਨਹੀਂ, ਪੰਜਾਬ ਦੀ ਜ਼ਮੀਨ ਖਤਮ ਹੋ ਗਈ, ਉਹ ਵੀ ਅਕਲ ਨਹੀਂ। ਹੁਣ ਭਾਜਪਾ ਨੂੰ ਪਾਈਏ ਵੋਟ, ਜਿਹਨੇ ਕਿਹਾ ਸੀ ਕਿ ਤੁਹਾਡਾ ਤਾਂ ਇੰਤਕਾਲ ਹੀ ਅਕਾਲੀਓ ਕੋਈ ਹੋਰ ਕਰਾ ਜਾਏਗਾ, ਉਹ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣ 'ਚ ਤੁੱਲੇ ਹੋਏ ਨੇ। ਇਹਨਾਂ ਚਾਰ ਪਾਰਟੀਆਂ ਬਾਰੇ ਦੱਸੋ ਇਹਨਾਂ ਨੂੰ ਗੁਣ ਕੀ ਹੈ ਤੇ ਸਾਡੇ ਪੰਜਾਬ ਤੇ ਸਾਡੀ ਕੌਮ ਨਾਲ ਖਲੋਤੇ ਕਦੋਂ ਨੇ ਅੱਜ ਤੱਕ? ਤੇ ਗੁਰੂ ਗ੍ਰੰਥ ਸਾਹਿਬ ਦਾ ਮਜ਼ਾਕ ਜਿੰਨਾ ਇਹਨਾਂ ਨੇ ਬਣਾਇਆ ਹੈ, ਇਹਨਾਂ ਚਾਰਾਂ ਪਾਰਟੀਆਂ ਨੇ, ਕਿਸੇ ਨੇ ਬਣਾਇਆ ਹੀ ਨਹੀਂ। ਹੁਣ ਕੀ ਕਰੀਏ?
ਪਰ ਇਹ ਤਾਂ ਕਹਿੰਦੇ ਕਿ ਸਿੱਖ ਪੰਥ ਦੀ ਗੱਲ ਵੀ ਅਸੀਂ ਕਰਦੇ ਹਾਂ, ਅਕਾਲੀ ਦਲ ਕਹਿ ਰਿਹਾ, ਕਿਉਂਕਿ ਉਹ ਕਹਿੰਦੇ ਕਿ ਧਰਮੀ ਜਿਹੜੇ ਫੌਜੀ ਹੈ ਉਹਨਾਂ ਦੀ ਧਰਮ ਪਤਨੀ ਨੂੰ ਉਹਨਾਂ ਨੇ ਟਿਕਟ ਦਿੱਤੀ ਹੈ। ਸਿੱਖ ਪੰਥ ਦੀ ਗੱਲ ਹੋਵੇ, ਜੇਕਰ ਪੰਜਾਬ ਦੇ ਲੋਕਾਂ ਦੀ ਗੱਲ ਹੋਵੇ, ਜੇਕਰ ਸ਼ਹੀਦਾਂ ਦੀ ਗੱਲ ਹੋਵੇ, ਕਿਉਂਕਿ ਉਹ ਸ਼ਹੀਦ ਪਰਿਵਾਰ ਤੋਂ ਟਿਕਟ ਦਿੱਤੀ ਹੈ ਕਹਿੰਦੇ ਵੀ ਤਾਂ ਕਰਕੇ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਹੈ ਅਕਾਲੀ ਦਲ।
ਨਹੀਂ, ਦੇਖੋ, ਧਰਮੀ ਜਿਹੜੇ ਫੌਜੀ ਨੇ ਉਹਨਾਂ ਦਾ ਸਤਿਕਾਰ ਪਹਿਲੋਂ ਵੀ, ਅੱਜ ਵੀ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਉਹ ਬੰਦਿਆਂ ਦੀ ਬੜੀ ਵੱਡੀ ਕੁਰਬਾਨੀ ਉਸ ਆਦਮੀ ਦੀ। ਪਰ ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈ ਕਿ ਉਸ ਬੂਹੇ ਤੋਂ ਟਿਕਟ ਨਹੀਂ ਸੀ ਮਿਲਣੀ ਚਾਹੀਦੀ। ਅਸੀਂ ਕਿਵੇਂ ਜਾ ਕੇ ਉਧਰ ਕਵਾਂਗੇ ਕਿ ਯਾਰ ਤੁਸੀਂ ਅਕਾਲੀ ਦਲ ਬਾਦਲ ਨੂੰ ਵੋਟ ਪਾ ਦਿਓ? ਕਿਹੜੇ ਮੂੰਹ ਨਾਲ ਕਵਾਂਗੇ? ਫਿਰ ਤਾਂ ਉਹੀ ਹੋ ਗਿਆ ਨਾ ਜੀ ਕਿ ਜਿਹਨੇ ਫਿਰ ਤਾਂ ਕਾਂਗਰਸ ਤੇ ਇਹਨਾਂ 'ਚ ਫਰਕ ਕੀ ਹੈ? ਫਿਰ ਤਾਂ ਸਿੱਧੀ ਕਹੋ ਕਿ ਸਰਸੇ ਵਾਲੇ ਡੇਰੇ ਨੂੰ ਵੋਟ ਪਾਉਣੀ ਹੈ। ਅੱਜ ਤੱਕ ਅਕਾਲੀਆਂ ਦਾ ਪ੍ਰਧਾਨ ਦੱਸੋ ਤੁਸੀਂ ਮੈਨੂੰ ਸਰਸੇ ਵਾਲੇ ਡੇਰੇ ਦੇ ਉਲਟ ਕਿਤੇ ਪੰਜ ਲਫ਼ਜ਼ ਬੋਲਿਆ, ਦੋ ਲਫ਼ਜ਼ ਬੋਲਦਾ ਹੀ ਨਹੀਂ। ਉਹਨੂੰ ਕਹਾ ਬੋਲ, ਨਹੀਂ ਬੋਲਦਾ। ਫਿਰ ਵੋਟ ਉਹਨੂੰ ਕਿਉਂ ਪਾਈਏ ਅਸੀਂ? ਉਹਨੂੰ ਪਾਵਰ 'ਚ ਲਿਆਵਾਂਗੇ ਤਾਂ ਅਸੀਂ ਜਿੰਨੇ ਡੇਰੇ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਸਾਰੇ ਪ੍ਰਮੋਟ ਹੁੰਦੇ ਨੇ ਪੰਜਾਬ ਦੇ ਅੰਦਰ, ਤੇ ਉਹ ਡੇਰੇ ਲੜਦੇ ਕਿੰਦੇ ਨੇ? ਗੁਰੂ ਗ੍ਰੰਥ ਸਾਹਿਬ ਨਾਲ। ਉਹ ਲੜਦੇ ਕਿੰਦੇ ਨੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਨਾਲ। ਤੇ ਉਹਨਾਂ ਨੂੰ ਪ੍ਰੋਟੈਕਸ਼ਨ ਕੌਣ ਦਿੰਦਾ? ਅਕਾਲੀ ਦਲ। ਇਹ ਉਹੀ ਤਾਂ ਅਕਾਲੀ ਦਲ ਹੈ ਜੀ ਜਿਨ੍ਹਾਂ ਨੇ ਭੱਠਾ ਬਹਾਇਆ ਸਨ ਸੰਤਾਲੀ ਦੇ ਅੰਦਰ ਵੀ ਇਹਨਾਂ ਨੇ, ਇਹ ਨਰਮ ਦਲੀਏ ਸੀ। ਪਰ ਸਰਦਾਰ ਕਪੂਰ ਸਿੰਘ ਦੀ ਬੁੱਕ ਪੜ੍ਹੀਏ ਤਾਂ ਉਹਨਾਂ ਨੇ ਤਾਂ ਬਹੁਤ ਕੁਝ ਬੋਲਿਆ ਇਹਨਾਂ ਦੇ ਉਲਟ। ਸਰਦਾਰ ਕਪੂਰ ਸਿੰਘ ਦੀ ਜਿਹੜੀ ਸਾਚੀ ਸਾਖੀ ਹੈ ਉਹਦੇ ਤਾਂ ਦੇਖੋ ਉਦੋਂ ਕੋਈ ਮੌਜੂਦ ਆਪਣੇ ਨਾ ਮੈਂ ਸੀ ਨਾ ਤੁਸੀਂ ਸੀ, ਪੜ੍ਹੀਆਂ ਤਾਂ ਕਿਤਾਬਾਂ ਹੀ ਨੇ। ਪਰ ਉਹ ਸਰਦਾਰ ਕਪੂਰ ਸਿੰਘ ਦੀ ਬੁੱਕ ਦੇ ਵਿੱਚ ਇਹਨਾਂ ਨੂੰ ਬੜੀ ਲਾਹਨਤ ਪਈ ਹੋਈ ਹੈ। ਤੁਸੀਂ ਉੱਨੀ ਸੌ ਅਠੱਤਰ ਚ ਵੀ ਮਾਰਿਆ ਸਾਨੂੰ, ਉੱਨੀ ਸੌ ਚੁਰਾਸੀ ਤੁਸੀਂ ਕੋਈ ਉਹਨਾਂ ਦੇ ਨਾਲ ਰਲ ਕੇ ਸੈਂਟਰ ਦੇ ਨਾਲ ਤੁਹਾਡੀਆਂ ਚਿੱਠੀਆਂ ਪਈਆਂ ਹੋਈਆਂ ਨੇ, ਤੁਸੀਂ ਸਰੈਂਡਰ ਕਰਕੇ ਬਾਹਰ ਆ ਗਏ, ਤੁਹਾਡੇ ਲੌਂਗੋਵਾਲ ਤੋਂ ਲੈ ਕੇ ਤੁਹਾਡੇ ਸਾਰੇ ਐਂਟੀ ਨੇ ਲੋਕ। ਸੋ ਅਸੀਂ ਕਿਵੇਂ ਕਹੀਏ ਕਿ ਇਹ ਅਕਾਲੀ ਦਲ ਸਾਡੇ ਨਾਲ ਖਲੋਤਾ ਹੈ? ਅਨੰਦਪੁਰ ਸਾਹਿਬ ਦੇ ਮਤੇ ਤੋਂ ਤੁਸੀਂ ਸਰਦਾਰ ਕਪੂਰ ਸਿੰਘ ਹਰਾਂ ਨੇ ਸ਼ੁਰੂ ਕੀਤਾ, ਤੁਸੀਂ ਉਹ ਖਤਮ ਕਰਤਾ। ਹਾਂ, ਹੁਣ ਜੋ ਸੱਤਾ ਤੋਂ ਬਾਅਦ ਆ ਬਾਹਰ ਆ ਗਏ, ਹੁਣ ਇਹਨਾਂ ਨੂੰ ਪ੍ਰੇਮ ਜਾਗ ਪਿਆ ਬੰਦੀ ਸਿੰਘਾਂ ਦਾ। ਬੰਦੀ ਸਿੰਘ ਬਣਾਏ ਕਿਹਨਾਂ ਨੇ? ਇਹਨਾਂ ਨੇ ਆਪ ਬਣਾਏ ਨੇ। ਜਗਤਾਰ ਸਿੰਘ ਤਾਰੇ ਹਰਾਂ ਦੇ ਪਰਚੇ ਦਰਜ ਇਹਨਾਂ ਨੇ ਆਪ ਕੀਤੇ ਨੇ ਬਠਿੰਡੇ ਚੌਦਾਂ ਦੇ ਅੰਦਰ।
ਤੇ ਪ੍ਰੇਮੀਆਂ ਦੇ ਉਲਟ ਪਰਚਾ ਵਾਪਸ ਲੈਣ ਵਾਲਾ ਰਾਮ ਰਹੀਮ ਦੇ ਉਲਟੇ ਆਪ ਸੀ, ਦੋ ਹਜ਼ਾਰ ਬਾਰਾਂ ਮਾਰਚ ਚ ਪਰਚਾ ਵਾਪਸ ਲੈ ਗਿਆ। ਤੁਸੀਂ ਕਿਹੜੇ ਬੰਨੇ ਕੱਲੀ ਸ਼ਕਲ ਵੇਹਣੇ ਹੋ ਜਾਂ ਕੰਮ ਵੇਹਣੇ? ਜੇ ਸ਼ਕਲ ਵੇਖੀਏ ਤਾਂ ਫਿਰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਸੰਦ ਵੀ ਸਾੜਿਆ ਸੀ ਪੰਜ ਸੌ, ਸ਼ਕਲ ਤਾਂ ਉਹਨਾਂ ਦੀ ਬੜੀ ਵਧੀਆ ਸੀ, ਪਰ ਸ਼ਕਲ ਨਹੀਂ ਵੇਖੀ ਜਾਣੀ, ਇੱਥੇ ਵੇਖੇ ਜਾਣੇ ਨੇ ਕਰਮ ਬੰਦੇ ਦੇ।
ਕਰਮ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਕਿ ਮਨਦੀਪ ਨੇ ਭਰਾ ਨੇ ਸੰਦੀਪ ਸਿੰਘ ਸੰਨੀ ਨੇ ਵੀ ਕਤਲ ਹੀ ਕੀਤਾ, ਕਹਿੰਦੇ ਪਰਚਾ ਪਵਾਓ, ਜੇਲ੍ਹ 'ਚ ਜਾਓ, ਟਿਕਟ ਲਓ ਤੇ ਰਾਜਨੀਤੀ ਦੇ ਵਿੱਚ ਆਓ। ਕਹਿੰਦੇ ਲੋਕਾਂ ਲਈ ਕੀ ਕਰਨਗੇ, ਇਹਦੇ ਤੋਂ ਸਿੱਖਿਆ ਕੀ ਮਿਲੂਗੀ ਇਹਨਾਂ?
ਨਹੀਂ, ਪਹਿਲੀ ਗੱਲ ਤਾਂ ਸੰਦੀਪ ਦੇ ਜਿਹੜਾ ਉਹਦਾ ਕੋਈ ਕੇਸ ਪਰਚਾ ਦਰਜ ਹੈ, ਉਹ ਮਨਦੀਪ ਤੇ ਬਾਈਂਡਿੰਗ ਨਹੀਂ, ਮਨਦੀਪ ਤੇ ਥੋੜਾ ਲਾਗੂ ਲਾਗੂ ਹੋਊਗਾ ਮਨਦੀਪ
ਪਰ ਪਰਿਵਾਰ ਨੂੰ ਤਾਂ ਟਿਕਟ ਕਹਿੰਦੇ ਕਿ ਕੁਰਬਾਨੀ ਦੇ ਆਧਾਰ ਤੇ ਦਿੱਤੀ ਗਈ ਹੈ, ਕਹਿੰਦੇ ਕੁਰਬਾਨੀ ਆ ਸੰਦੀਪ ਸਿੰਘ ਸੰਨੀ ਦੀ।
ਨਹੀਂ, ਜੇ ਜਿਹੜਾ ਤੁਸੀਂ ਪੱਚੀ ਪੱਚੀ ਹਜ਼ਾਰ ਮੁੰਡੇ ਮਾਰਤੇ ਫੇਕ ਐਨਕਾਊਂਟਰਾਂ 'ਚ, ਤੁਸੀਂ ਉਹਨੂੰ ਸ਼ਾਂਤੀ ਕਹਿ ਰਹੇ ਹੋ, ਤੁਸੀਂ ਸਿਵਿਆਂ ਦੀ ਚੁੱਪ ਨੂੰ ਸ਼ਾਂਤੀ ਬੋਲਦੇ ਹੋ। ਉਹ ਸਿਵਿਆਂ ਦੀ ਚੁੱਪ ਹੈ ਜੀ ਇੱਥੇ, ਜਿੱਥੇ ਬੋਲ ਨਹੀਂ ਸਕਿਆ ਕੋਈ। ਮਾਵਾਂ ਦੇ ਚੁੱਲ੍ਹਿਆਂ ਦੇ ਵਿੱਚ ਜਿਹੜੇ ਘਰਾਂ 'ਚ ਘਾਹ ਉੱਗ ਪਏ, ਮਾਵਾਂ ਰੋਂਦੀਆਂ ਮਰ ਗਈਆਂ, ਪੰਜਾਬ 'ਚ ਪੁੱਤਰ ਨਹੀਂ ਲੱਭੇ ਉਹਨਾਂ ਨੂੰ ਆਪਦੇ, ਤੁਸੀਂ ਉਹਨੂੰ ਸ਼ਾਂਤੀ ਬੋਲਦੇ ਹੋ। ਤੇਰੇ ਰਾਜੀਵ ਗਾਂਧੀ ਤੇ ਇੰਦਰਾ ਗਾਂਧੀ ਨੇ ਲੱਖਾਂ ਲੋਕ ਮਾਰਤੇ, ਉੱਥੇ ਤੂੰ ਸਵਾਲ ਪੁੱਛਣਾ। ਤੇ ਜਿਹਦਾ ਕਤਲ ਕਹਿ ਰਿਹਾ ਸੂਰੀ ਦਾ, ਉਹ ਕਹਿੰਦਾ ਸੀ ਦੋ ਪਰਸੈਂਟ ਵਾਲਿਆਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ, ਇਹਨਾਂ ਦੀ ਨਸਲ ਬਦਲੋ। ਰਾਜਾ ਵੜਿੰਗ ਕੁਛ ਤੇਰਾ ਪਰਿਵਾਰ ਵੀ ਆਉਂਦਾ, ਸਾਡਾ ਵੀ ਆਉਂਦਾ, ਸਾਰੇ ਹੀ ਆਉਣੇ ਆ। ਉਹਨੇ ਸਾਰੀ ਕੌਮ ਨੂੰ ਗਾਲ ਕੱਢੀ, ਉਸ ਬੰਦੇ ਦਾ ਤੂੰ ਅਫਸੋਸ ਕਰ ਰਿਹਾ, ਤੇ ਸਾਡੇ ਹਿੰਦੂ ਭਰਾ ਵੀ ਉਹਦੇ ਨਾਲ ਹੈ ਨਹੀਂ। ਸੂਰੀ ਦੇ ਨਾਲ ਤਾਂ ਹਿੰਦੂ ਭਰਾ ਵੀ ਹੈ ਨਹੀਂ ਸੀ, ਉਹ ਵੀ ਉਹਦੇ ਉਲਟ ਸੀ, ਪਰ ਤੁਸੀਂ ਲੋਕ ਸੂਰੀ ਨਾਲ ਖਲੋ ਗਏ ਹੋ ਜਾ ਕੇ। ਉਸ ਦਾ ਮਤਲਬ ਕੀ ਹੋ ਗਿਆ? ਇਸ ਦਾ ਮਤਲਬ ਤਾਂ ਇਹ ਹੋ ਗਿਆ ਕਿ ਤੁਹਾਨੂੰ ਤਾਂ ਸਿਰਫ ਇੱਕ ਰਾਜ ਤੀਕਰ ਮਤਲਬ ਹੈ। ਅਗਰ ਰਾਜ ਤੇਰੇ ਕੋਲ ਆ ਗਿਆ ਤਾਂ ਤੂੰ ਸਾਡੇ ਫੇਰ ਫੇਕ ਐਨਕਾਊਂਟਰ ਕਰੇਗਾ, ਤੂੰ ਫੇਰ ਪੰਜਾਬ ਦੇ ਮੁੰਡੇ ਮਾਰੇਗਾ, ਪੰਜਾਬ ਦਾ ਬੇੜਾ ਗਰਕ ਕਰੇਗਾ। ਤੈਨੂੰ ਕਿਵੇਂ ਅਸੀਂ ਕਰ ਲਈਏ? ਜਿਹੜਾ ਸੂਬਾ ਹੈ, ਦੇਖੋ ਅੱਗੇ ਮੈਟਰ ਆਫ ਐਵੀਡੈਂਸ ਹੈ ਕਿ ਉਹ ਹਮਲਾ ਕਰਨ ਆਇਆ ਸੀ ਜਾਂ ਕਿਸੇ ਨੇ ਕਤਲ ਕਰਤਾ ਜਾਂ ਕਿਵੇਂ ਹੋਇਆ, ਉਹਦਾ ਐਵੀਡੈਂਸ ਦੀ ਗੱਲ ਹੈ। ਤੇ ਸੂਬੇ ਨੂੰ ਤਾਂ ਹਿੰਦੁਸਤਾਨ ਦੀ ਅਦਾਲਤ ਨੇ ਕਿਹਾ ਕਿ ਇਹਨੇ ਆਪਣੇ ਸੈਂਕੜੇ ਬੰਦੇ, ਸੌਰੀ ਕਿੰਨੇ ਬੰਦੇ ਮਾਰੇ ਨੇ ਇਹਨੇ ਫੇਕ ਐਨਕਾਊਂਟਰਾਂ ਦੇ ਵਿੱਚ, ਉਹਨੂੰ ਤਾਂ ਕਾਤਲ ਸ਼ੋਅ ਕੀਤਾ ਹੋਇਆ ਹਿੰਦੁਸਤਾਨ ਦੀ ਹਕੂਮਤ ਨੇ। ਇੱਥੇ ਸੈਂਕੜੇ ਬੰਦੇ ਜੇਲ੍ਹਾਂ 'ਚ ਮਰਦੇ ਨੇ ਲੜ ਲੜ ਕੇ, ਉਸ 'ਚ ਤੂੰ ਨਹੀਂ ਬੋਲਦਾ। ਇੱਥੇ ਡੇਲੀ ਇੱਕ ਅੱਧੀ ਜੇਲ੍ਹ 'ਚ ਪੰਜਾਬ 'ਚ ਕਤਲ ਹੋ ਜਾਂਦਾ ਕਈ ਵਾਰ, ਉਸ ਤੇ ਬੋਲਿਆ ਤੂੰ ਕਿਤੇ ਜੇਲ੍ਹ ਦੇ ਕਤਲ ਦੇ ਅੰਦਰ? ਕਤਲ ਕਿਉਂ ਹੁੰਦੇ ਨੇ? ਉੱਥੇ ਤੈਨੂੰ ਬੋਲਣ ਦੀ ਲੋੜ ਹੀ। ਪਰ ਜਿੰਨੇ ਬੰਦੇ ਨੇ ਕਿਹਾ ਕਿ ਦੋ ਪਰਸੈਂਟ ਵਾਲੀਆਂ ਕੁੜੀਆਂ ਰਾਤ ਰੱਖਿਆ ਕਰੋ, ਉਹ ਯਾਰ ਇੱਥੇ ਤਾਂ ਸ਼ਰਮ ਕਰ ਜੋ ਯਾਰ। ਉਹ ਜਿਹਦੇ ਮਗਰ ਪੰਜਾਬ ਦਾ ਚਾਹੇ ਹਿੰਦੂ ਭਰਾ ਵੀ ਸਾਡੇ ਨਾਲ ਹੈ, ਪਰ ਜਿਹਦੇ ਮਗਰ ਸਿੰਘ ਤੇ ਕੌਰ ਲੱਗ ਗਿਆ, ਉਹ ਤੁਹਾਨੂੰ ਲਾਹਨਤ ਪੈਦਾ ਹੋਣ ਤੇ ਜੇ ਤੁਸੀਂ ਉਸ ਦੇ ਮਰਨ ਨੂੰ ਵੀ ਅਫਸੋਸ ਜਤਾਉਣੇ ਹੋ ਯਾਰ।
ਉਹ ਤੁਹਾਡੀ ਧੀ ਨੂੰ ਪੈਂਦਾ ਹੈ, ਉਹ ਤੁਹਾਡੀ ਭੈਣ ਨੂੰ ਪੈਂਦਾ ਹੈ, ਉਹ ਤੁਹਾਡੀ ਘਰ ਵਾਲੀ ਤੇ ਨਿਗਾਹ ਰੱਖਦਾ ਹੈ, ਤੇ ਤੁਸੀਂ ਐਡੇ ਚਗਲ ਹੋ ਗਏ ਜੇ ਯਾਰ, ਤੁਸੀਂ ਸਰੈਂਡਰ ਹੀ ਕਰਤਾ ਇੱਕ ਐਮਐਲਏ ਮਗਰ। ਯਾਰ, ਰਾਜ ਤਾਂ ਆਉਂਦੇ ਜਾਂਦੇ ਨੇ ਯਾਰ। ਸਿੱਖਾਂ ਨੇ ਤਾਂ ਅਬਦਾਲੀ ਨੂੰ ਜਵਾਬ ਦਿੱਤਾ ਸੀ ਕਿ ਜੇ ਹਿੰਮਤ ਹੋਈ ਤਾਂ ਰਾਜ ਲੈ ਲਾਂਗੇ, ਜੇ ਨਾ ਹਿੰਮਤ ਹੋਈ ਤਾਂ ਰਾਜ ਰਹਿ ਜਾਏਗਾ, ਤੇਰੀ ਭੀਖ ਤੋਂ ਅਸੀਂ ਰਾਜ ਨਹੀਂ ਲੈਣਾ। ਉਹ ਕਹਿੰਦਾ ਸੀ ਮੇਰੇ ਕੋਲ ਆਓ, ਤੁਹਾਨੂੰ ਮੈਂ ਰਾਜ ਦਿੱਤਾ ਲਾਹੌਰ ਦਾ। ਉਹ ਆਂਹਦੇ ਗੋਲੀ ਮਾਰ ਤੇਰੇ ਰਾਜ ਨੂੰ, ਅਸੀਂ ਤੇਰੇ ਰਾਜ ਤੋਂ ਕੀ ਲੈਣਾ, ਸਾਡੇ 'ਚ ਹਿੰਮਤ ਹੋਈ ਤੇ ਤੇਰੇ ਤੋਂ ਰਾਜ ਲੈ ਲਾਂਗੇ। ਪਰ ਯਾਰ ਉਹਨਾਂ ਨੇ ਤਾਂ ਆਹ ਨਹੀਂ ਕੰਮ ਕੀਤੇ। ਉਹ ਤੁਹਾਡੀ ਕੌਮ ਨੂੰ ਗਾਲ ਕੱਢੇ, ਉਹ ਤੁਹਾਡੀਆਂ ਕੁੜੀਆਂ ਨੂੰ ਗਾਲਾਂ ਕੱਢੇ, ਤੇ ਤੁਸੀਂ ਉਹਦੇ ਮਰਨੇ ਤੇ ਰੋਵੋ, ਫਿਰ ਲਾਹਨਤ ਹੈ ਤੁਹਾਡੇ ਪੈਦਾ ਹੋਣ ਤੇ ਇਸ ਧਰਤੀ ਦੇ ਉੱਪਰ।
ਇੱਕ ਸੀਟ ਜਿੱਤਣ ਨਾਲ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿੱਤਾ ਜਾਂਦਾ, ਐਮਪੀ ਬਣਾ ਦਿੱਤਾ ਜਾਂਦਾ, ਪਰ ਜੇਲ੍ਹ ਚੋਂ ਬਾਹਰ ਨਹੀਂ ਕੱਢਿਆ ਜਾਂਦਾ। ਹੁਣ ਇੱਕ ਸਾਲ ਦਾ ਸਮਾਂ ਰਹਿ ਗਿਆ, ਮਨਦੀਪ ਸਿੰਘ ਨੂੰ ਜਿਤਾ ਦਿੰਦੇ ਆ, ਸੰਦੀਪ ਸਿੰਘ ਸੰਨੀ ਦੇ ਭਰਾ ਨੂੰ, ਕਿ ਪੰਜਾਬ ਦੇ ਹਾਲਾਤ ਸੁਧਰ ਜਾਣਗੇ ਜਾਂ ਕੋਈ ਹੋਰ ਜਿਹੜੀ ਕੀ ਹੈ ਅੱਗੇ ਅਗਾਂਹ ਵਧੂ ਕਿ ਜਿਵੇਂ ਪੰਜਾਬ ਅਕਾਲੀ ਦਲ ਵਾਰਿਸ ਹੈ ਜਿਹੜੀ, ਉਹ ਜਿਹੜੀ ਪਾਰਟੀ ਹੈ ਉਹਨੂੰ ਅੱਗੇ ਲਿਆਉਣ ਲਈ ਇਹ ਸਾਰਾ ਕੁਝ?
ਨਹੀਂ, ਐਕਚੁਅਲੀ ਕੀ ਹੈ, ਇਹ ਇੱਕ ਤਰ੍ਹਾਂ ਦੀ ਜਦੋਂ ਆਪਾਂ ਕੋਈ ਜਿੱਤ ਹੁੰਦੀ ਹੈ ਤਾਂ ਉਹਦੇ ਤੋਂ ਅੱਗੇ ਉਸ ਪਾਰਟੀ ਦੇ ਪੈਰ ਅੱਗੇ ਜੰਮਦੇ ਨੇ। ਹੁਣ ਜਿੱਥੇ ਬਾਨਵੇਂ ਚੁਰਾਨਵੇਂ ਐਮਐਲਏ ਨਹੀਂ ਬੋਲ ਰਹੇ ਮੁੱਖ ਮੰਤਰੀ ਸਾਹਮਣੇ, ਉੱਥੇ ਇੱਕ ਐਮਐਲਏ ਨਾਲ ਫਰਕ ਨਹੀਂ ਪੈਣਾ ਹੁੰਦਾ। ਫਰਕ ਇਹ ਹੈ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਸਿਰ ਤੇ ਆ ਗਏ ਨੇ, ਉਹਦੇ ਲਈ ਵੀ ਤੁਰਨਾ ਹੈ। ਆਮ ਆਦਮੀ ਨੂੰ ਪਤਾ ਲੱਗੇ ਕਿ ਮੇਰੀਆਂ ਕਿਹੜੀਆਂ ਗਲਤੀਆਂ ਨੇ। ਦੂਜੀ ਪਾਰਟੀ ਦਾ ਇੱਕ ਉਮੀਦਵਾਰ ਜਿੱਤਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਕੁਝ ਚੇਂਜਸ ਆਉਣਗੀਆਂ ਇਸ ਦੇ ਵਿੱਚ। ਸੋ ਇਹ ਨਹੀਂ ਮੈਂ ਕਹਿ ਸਕਦਾ ਕਿ ਇੱਕ ਐਮਐਲਏ ਬਣਨ ਦੇ ਨਾਲ, ਕਿਉਂਕਿ ਮੁੱਖ ਮੰਤਰੀ ਹੈ ਜਿਹੜਾ ਇਸ ਵਕਤ, ਉਹ ਆਪਦੀ ਬੰਦਿਆਂ ਦੀ ਗੱਲ ਕਰੇਗਾ, ਦੂਜਿਆਂ ਦੀ ਕਿਉਂ ਕਰੇਗਾ ਜੀ? ਉਹ ਦੂਜਿਆਂ ਤੇ ਥੜੇ ਨਹੀਂ ਚੜਨ ਦਿੰਦੇ। ਉਹਦੇ ਆਪਦੇ ਜਿਹੜੇ ਬਾਨਵੇਂ ਨੱਬੇ ਬਾਨਵੇਂ ਚੁਰਾਨਵੇਂ ਐਮਐਲਏ ਨੇ, ਉਹ ਕਿਸੇ ਮੁੱਦੇ ਤੇ ਨਹੀਂ ਬੋਲੇ, ਬਹਿਬਲ ਕਲਾਂ ਦੇ ਮੁੱਦੇ ਤੇ ਨਹੀਂ ਵਿਚਾਰੇ ਬੋਲਦੇ। ਉਹ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਬਣਾਇਆ ਸੀ, ਉਸ ਤੇ ਨਹੀਂ ਬੋਲਦੇ। ਉਹ ਬੋਲਦੇ ਕਦੋਂ ਨੇ? ਸਿਰਫ ਇੰਨਾ ਹੈ ਕਿ ਇੱਕ ਬੰਦਾ ਜਿੱਤੇਗਾ ਤਾਂ ਵਿਧਾਨ ਸਭਾ ਦੇ ਅੰਦਰ ਪੰਜਾਬ ਦੀਆਂ ਗੱਲਾਂ ਚੱਲਣਗੀਆਂ। ਹੁਣ ਤਾਂ ਆਹੀ ਚੱਲਦੀਆਂ ਨੇ ਨਾ ਜੀ, ਮਿਹਣੇ ਹੀ ਚੱਲਦੇ ਨੇ, ਹੋਰ ਤਾਂ ਇਹਨਾਂ ਦੀ ਸਿਆਣੀ ਗੱਲ ਤਾਂ ਕੋਈ ਵੀ ਨਹੀਂ ਹੁੰਦੀ। ਹੁਣ ਤੇ ਇੱਕ ਦੂਜੇ ਨੂੰ ਮਿਹਣੇ ਟਿਚਕਰਾਂ ਕੀਤੀ ਜਾਣੀਆਂ ਨੇ, ਜਾਂ ਮਿਹਣੇ ਮਾਰਨੇ ਨੇ, ਜਾਂ ਆਕੜ ਵਿਖਾਉਣੀ ਇੱਕ ਦੂਜੇ ਨੂੰ। ਇਸ ਤੋਂ ਬਾਅਦ ਤਾਂ ਵਿਧਾਨ ਸਭਾ 'ਚ ਹੈ ਹੀ ਕੱਖ ਨਹੀਂ।